ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਸੀ ਕੋਈ ਕੰਮ ਲੁਧਿਆਣੇ ਤੇ ਬਾਈ ਕੋਲੇ ਆ ਗਏ, ਜਾਂਟੇ ਕੋਲੇ ਹਿੱਸੋਵਾਲ। ਕਬੂਤਰਾਂ ਦਾ ਸ਼ੌਂਕ ਕਰਾਉਣੇ ਆ, ਨਾਲ ਬਾਈ ਵਕੀਲ ਵੀ ਆ ਜੰਡਾਂ ਵਾਲਾ ਵੀ ਬਾਈ ਆਇਆ ਹੋਇਆ ਸੀ ਲੁਧਿਆਣੇ, ਕੰਮ ਇਹ ਆਇਆ ਸੀ ਕੁਦਰਤੀ ਸਾਡੇ ਸਬੱਬੀ ਬਾਈ ਨਾਲ ਵੀ ਮੇਲਾ ਹੋ ਗਿਆ। ਹਾਂ, ਇਕੱਠੇ ਹੋ ਗਏ ਸਾਰੇ ਕਬੂਤਰਾਂ ਵਾਲਿਆਂ ਨੂੰ, ਜਿਵੇਂ ਕਹਿੰਦਾ ਚਾਅ ਚੜ ਜਾਂਦਾ ਹਾਂ ਜਦੋਂ ਇੱਕ ਦੂਜੇ ਨੂੰ ਮਿਲਦੇ ਆ। ਤੇ ਕਬੂਤਰ ਦਿਖਾਉਣੇ ਆ ਬਾਈ ਤੁਹਾਨੂੰ, ਕਬੂਤਰ ਬਹੁਤ ਘੈਂਟ ਘੈਂਟ ਬੈਠਾ ਬਾਈ ਕੋਲੇ। ਤੇ ਇੱਕ ਬਾਈ ਦੀ ਹੋਰ ਖਾਸੀਅਤ ਆ, ਤੇ ਕਹਿੰਦਾ ਦੱਸਾਂਗੇ ਆਪਾਂ ਜਿਹਤੋਂ ਜਿਹਤੋਂ ਆਇਆ, ਨਹੀਂ ਬੰਦਾ ਅਗਲਾ ਕਹਿੰਦਾ ਵੀ ਮੈਂ ਤਾਂ ਕਿਸੇ ਤੋਂ ਲਿਆਂਦੇ ਨਹੀਂ ਜਾਂ ਕਿਵੇਂ ਹਨਾ, ਲਿਆ ਕੇ ਕਬੂਤਰ ਬੱਚੇ ਕਢਾ ਕੇ। ਬਾਈ ਕਹਿੰਦਾ ਮੈਂ ਦੱਸ ਦੂੰ ਯਾਰ ਜਿਹੜੀ ਤੋਂ ਲੈ ਗਿਆ। ਦਿਖਾ ਜਾਂਟੇ ਬਾਈ ਲੈ ਕਬੂਤਰ।
ਆਹ ਬਾਈ ਬਲਵੀਰ ਤੋਂ ਲਿਆ ਐਤਕੀ ਆਪਾਂ।
ਗੋਸਰਾਂ ਵਾਲੇ ਤੋਂ ਮੁੱਲ ਲੈ ਕੇ ਆਂਦਾ
ਹਾਂ ਹਾਂ ਬਾਈ, ਸਵਾ ਲੱਖ ਦਾ ਜੋੜਾ ਲਿਆ।
ਸਵਾ ਲੱਖ ਦਾ। ਇਹ ਕਬੂਤਰੀ ਆ, ਖੋਲੀ ਮਾੜਾ ਜਿਹਾ ਫੰਗ।
ਕਬੂਤਰ ਆ ਬਾਈ।
ਇਹ ਕਬੂਤਰ ਆ।
ਹਾਂ, ਇਹ ਬੇਨੜੇ ਵਾਲੀ ਦਾ ਪੁੱਤ ਆ ਬਾਈ, ਜਿਹੜੀ ਬਲ ਬਾਈ ਬਲਵੀਰ ਦੀ ਬੇਨੜੇ ਹਰੀ ਸੀ।
ਅੱਛਾ, ਠੀਕ ਆ, ਸਵਾ ਲੱਖ ਦਾ ਜੋੜਾ ਲੈਤਾ।
ਹਾਂ, ਜੋੜਾ ਲਿਆ ਬਾਈ।
ਠੀਕ ਆ, ਇੱਕ ਮਿੰਟ ਜਾਂਟੇ ਪੱਲਾ ਦਿਖਾ ਦਈਏ ਬੰਦੇ, ਜਿਵੇਂ ਕਹਿੰਦਾ ਜਦੋਂ ਨੱਚਣੀ ਲੱਗ ਗਈ ਫਿਰ ਘੁੰਡ ਕਾਹਦਾ ਹਨਾ, ਜਦੋਂ ਵੀਡੀਓ ਬਣਾਉਣ ਲੱਗ ਗਿਆ ਮੁੜਕ ਮੁੜਕੀ ਤਾਂ ਹੁਣ ਹੋਣਾ ਹੀ ਆ, ਗਰਮੀ ਬਹੁਤ ਆ ਯਾਰ। ਤੇ
ਚੱਕ ਲਿਆ ਪੱਖਾ ਇੱਥੋਂ ਦੋ ਵਜੇ ਦਾ।
ਚੱਕ ਲਿਆ ਲਾ, ਨਹੀਂ ਉੱਡਦੀ।
ਕਲੀ ਡਾਊਗਾ, ਬਹੁਤ ਸੋਹਣਾ ਕਬੂਤਰ ਆ।
ਇਹ ਬਾਈ ਬਾਈ ਨੇ ਕੱਢਿਆ ਨਹੀਂ ਸੀ ਖੁੱਡੇ ਚੋਂ, ਇੱਕ ਅੱਖ ਨਾ ਇਹਦੀ ਥੋੜ੍ਹੀ ਛੋਟੀ ਸੀ ਵੀਰੇ, ਤਾਂ ਕਰਕੇ ਬਾਈ ਨੇ ਰੱਖ ਲਈ ਬਲਵੀਰ ਨੇ।
ਠੀਕ ਆ, ਠੀਕ ਆ, ਪੈਰ ਦਿਖਾਈ ਇਹਦੇ, ਇਹਦੇ ਨਾਲ ਦੀ ਕਬੂਤਰੀ ਦਿਖਾ।
ਉਹਦੇ ਬਾਈ ਉਹ ਹੈਪੀ ਬੜੀ
ਉਹ ਬੈਠੀ ਪਿੱਛੇ। ਲਾਲ ਸੀ। ਇਹ ਲਾਲ ਸੋਨਾ ਵਾਲੇ ਘਰੋਂ।
ਬਹੁਤ ਸੋਹਣਾ।
ਕਬੂਤਰੀ ਉਦੋਂ ਨੌਵੀਂ ਹਾਰ ਗਈ।
ਸੌਂਦੇ ਲੈ ਰੇ
ਹਾਂ, ਆ ਮੋਹਰ ਲੱਗੀ ਹੋਈ ਆ ਸੌਂਦੇ ਲਹਿਰੇ ਦੀ ਬਾਈ ਬਲਵੀਰ ਤੋਂ, ਇਹ ਕਬੂਤਰ ਦੇ ਨਾਲ ਆਪਾਂ ਲਈ ਆ।
ਹਜੇ ਵੀ ਲੱਗੀ ਹੋਈ ਨਾ ਮੋਹਰ। ਉੜਦੇ ਕਬੂਤਰ ਲਏ ਆ ਜਾਣੀ ਕਿ ਇਹ ਜੋੜਾ ਲੈਤਾ ਸਵਾ ਲੱਖ ਦਾ।
ਹਾਂ ਹਾਂ,
ਠੀਕ ਆ। ਇਹ ਕੀ ਚੱਕਰ ਜਾਂਟੇ ਮੁੱਲ ਲੈਣੇ ਪੈ ਗਏ ਕਬੂਤਰ ਇਹਦੇ?
ਬਸ ਉਹੀ ਵੀਰੇ ਯਾਰ, ਸ਼ੌਂਕ ਹੀ ਆ ਆਪਾਂ ਨੂੰ।
ਸ਼ੌਂਕ ਹੀ ਜਨੂਨ ਸੀਗਾ ਐ ਵੀ ਲੈਣੇ ਹੀ ਲੈਣੇ ਆ।
ਹਾਂ, ਬਾਈ ਵਰਗਿਆਂ ਤੋਂ ਫਰੀ ਵੀ ਬਾਈ ਨੇ ਦਿੱਤਾ, ਆਪਾਂ ਤਾਂ ਖੁੱਡੇ ਖੋਲ੍ਹਿਆ ਬੰਦਿਆਂ ਨੇ, ਇਹੋ ਜਿਹੇ ਨੇ ਭਰਾਵਾਂ ਨੇ, ਪਰ ਬਸ ਆਪਾਂ ਨੂੰ ਹੀ ਸੀਗਾ ਵੀ ਬਾਈ ਬਲਵੀਰ ਤੋਂ ਵੀ ਲਈਏ ਯਾਰ।
ਹੂੰ ਲਓ ਜੀ, ਆਹ ਜੋੜਾ ਦਿਖਾਇਆ ਤੁਹਾਨੂੰ, ਲੱਗਿਆ ਲਗਾਇਆ ਜੋੜਾ ਦਿਖਾਇਆ। ਤੇ ਕਈ ਭਰਾ ਕਹਿੰਦੇ ਨਾ ਲੱਗਿਆ ਲਗਾਇਆ ਜੋੜਾ ਦਿਖਾਇਆ ਕਰ ਬਾਈ ਬਣੇ ਵੀ ਸਾਨੂੰ ਉਵੇਂ ਲਾਉਣੇ ਵੀ ਪੈ ਜਾਂਦੇ ਕਈ ਵਾਰੀ। ਬਹੁਤ ਸੋਹਣਾ, ਇਹਦੀ ਪੂਛ ਖੋਲ ਕੇ ਦਿਖਾ ਕਬੂਤਰੀ ਦੀ। ਬਸ।
ਆ ਸੌਂਦੇ ਲਹਿਰੇ ਦੀ ਮੋਹਰ ਵੀ ਲੱਗੀ ਹਲੇ।
ਹੂੰ
ਇਹ ਬਾਈ ਦੇ ਮੁੰਡੇ ਨੇ ਉਦੋਂ ਸਾਂਭੀ ਸੀ, ਉਹਨਾਂ ਤੋਂ ਗਲਤ ਹੋ ਗਈ ਕਿਤੇ, ਅੱਠਵੀਂ ਨੌਵੀਂ ਹਾਰ ਗਈ ਇਹ।
ਠੀਕ ਆ।
ਮਿੱਡੇ ਵਾਲੀ ਕਬੂਤਰੀ ਆ ਜਿਹੜੀ।
ਪੂਰੀ ਮਾਹੂਆਂ ਨੇ ਤੋਂ ਇਹ ਮੁੱਲ ਲਈ ਇਹ ਵੀ?
ਹਾਂ, ਮੁੱਲ ਲਏ ਬਾਈ।
ਠੀਕ ਆ, ਮੈਂ ਕਿਹਾ ਕਿਤੇ ਵੈਸੇ ਹੀ ਲਿਆ ਚ ਲੈ ਕੇ ਆਂਦੇ ਆ।
ਨਹੀਂ ਨਹੀਂ, ਮੁੱਲ ਲਏ ਆ, ਮਿੱਡੇ ਵਾਲੀ ਕਬੂਤਰੀ ਹੈ ਵੀਰੇ।
ਅੱਛਾ, ਮਿੱਡੇ ਵਾਲੀ ਜਿਹੜੀ ਬਾਈ ਦੀ ਹੈ ਇਹ।
ਹਾਂ, ਐਤਕੀ ਉੱਡੀ ਸੀ ਮਿੱਡੇ।
ਠੀਕ ਆ। ਇਹ ਕਿੰਨੇ ਦੇ ਲੈ ਕੇ ਆਂਦਾ ਜੋੜਾ? ਕਿੰਨੇ ਦਾ?
ਹਾਂ, ਨਹੀਂ ਇਹ ਚਾਰ ਕਬੂਤਰ ਲਏ ਆਪਾਂ।
ਕਿੰਨੇ ਦੇ
ਇਹ ਚੱਲ ਹੁਣ ਕਰ
ਹੈਂ?
ਕਿਹੜੇ ਕਬੂਤਰਾਂ ਦੇ ਟੇ ਕਹਿ ਕੇ ਨਹੀਂ ਦਿੱਤੀ?
ਇਹ ਬਾਈ ਜਿਹੜੇ ਆਪਣੇ ਕਿੰਗਰੇ ਵਾਲੀ ਗੱਲ ਲੜਦੀ ਆ,
ਠੀਕ ਆ। ਉਹ ਜਿਹੜੇ ਉਹ ਕਬੂਤਰ ਸੀ ਉਹ ਕਿਹੜਿਆਂ ਚੋਂ ਆ?
ਉਹ ਉਹ ਆਪਣੇ ਇੱਕ ਤਾਂ ਰਾਜਨ ਵਾਲਿਆਂ ਚੋਂ ਆ, ਇੱਕ ਬਾਈ ਕੇ ਜਿਹੜੇ ਭੇਡਾਂ ਵਾਲੇ ਕਬੂਤਰ ਵੱਜਦੇ ਆ ਕਹਿੰਦੇ ਆ, ਉਹਨਾਂ ਚੋਂ ਆ।
ਹਾਂ ਠੀਕ ਆ। ਇਹਦੀ ਪੂਛ ਦਿਖਾਈ। ਅੱਛਾ ਠੀਕ ਆ, ਦੋ ਕਬੂਤਰਾਂ ਦਾ ਸਮੇਲ ਆ ਇਹ।
ਹਾਂ,
ਇਹਦੀ ਪੂਛ ਖੋਲ ਕੇ ਦਿਖਾ ਦੇ। ਇਹਦੇ ਨਾਲ ਕਬੂਤਰ ਕਿਹੜਾ ਲੱਗਿਆ ਵੇ?
ਕਬੂਤਰ ਬਾਈ ਇਹਦਾ ਨਾ ਹਰੀਆਂ ਬੱਲਾਂ ਵਾਲਾ ਵਾ ਆਹ ਬਾਈ।
ਇਹ ਵੀ ਉੱਡਿਆ ਵਾ।
ਹਾਂ ਬਾਈ, ਇਹ ਖਿਆਲੀ ਵਾਲੇ ਪਹਿਲਾਂ ਇਹ ਮੋਠਾਂ ਵਾਲੀ ਉੱਡਿਆ, ਖਿਆਲੀ ਵਾਲੇ ਉਦੋਂ ਹਰ ਗਿਆ, ਬਾਈ ਕੇ ਪਿੰਡ ਦੇ ਨਾਲ ਹੀ ਸੁੱਟਿਆ ਸੀਗਾ।
ਅੱਛਾ
ਹਾਂ, ਆਹ ਮੋਹਰ ਲੱਗੀ ਆ ਖਿਆਲੀ ਵਾਲੇ।
ਦਿਖਾਈ ਆ ਪੱਲਾ। ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਬਾਈ ਮੀਰਾ ਕਬੂਤਰਾਂ ਦਾ।
ਜਮਾਂ ਸਾਵਾਂ।
ਹਾਂ, ਬਾਈ ਨੇ ਆਪਦੇ ਦੱਸਣ ਦੀ ਭੂਰੀ ਦੀ ਗੱਲ ਆ।
ਠੀਕ ਆ। ਆਪਾਂ ਜਦੋਂ ਮਾਡਲ।
ਹਾਂ, ਵੀਡੀਓ ਆਪਾਂ ਪਾ ਤਾਂ ਨਹੀਂ ਪਾਈ ਸੀ, ਮੈਂ ਕਿਹਾ ਚੱਲ ਕੋਈ ਨਾ। ਇਹ ਖਿਆਲੀ ਵਾਲੇ ਉਦੋਂ ਛੇਵਾਂ ਸੱਤਵਾਂ ਹਾਰ ਗਿਆ, ਪਹਿਲਾਂ ਮੈਂ ਉੱਥੇ ਆਪਣੇ ਮੋਠਾਂ ਵਾਲੀ ਉੱਡਿਆ ਸੀ।
ਠੀਕ ਆ। ਅੱਜ ਮੈਂ ਇਕੱਲਾ ਹੀ ਆ ਬਾਈ।
ਮੀਰਾ ਤੇ ਹਜ਼ਾਰ ਵਾਲੇ ਦੀ ਮੈਚ ਕਹਿੰਦਾ ਸੀ ਨਾ ਬਾਈ।
ਹਜ਼ਾਰਾਂ ਤੇ ਮੀਰ ਵਾਲੇ ਦੀ।
ਹਾਂ, ਆ ਮੋਹਰ ਲੱਗੀ ਆ ਖਿਆਲੀ ਵਾਲੇ।
ਠੀਕ ਹੈ। ਹੂੰ ਆ ਚੰਗੀ,
ਉੱਡੇ ਹੋਏ ਕਬੂਤਰ ਲਏ ਆ ਵੀਰੇ ਆਪਾਂ ਹਨਾ।
ਬਹੁਤ ਸੋਹਣਾ ਕਬੂਤਰ ਆ।
ਤੇ ਆਹ ਆਪਣਾ
ਜੋੜਾ ਹੀ ਲਿਆਂਦਾ ਇਹ? ਇੱਕ ਜੋੜਾ ਲਿਆਂਦਾ, ਦੋ?
ਦੋ ਜੋੜੇ ਲਏ ਆ ਵੀਰੇ, ਉਹ ਦੂਜਾ ਉੱਪਰ ਆ।
ਦੂਜਾ ਜੋੜਾ ਕਿਹੜਾ ਹੈਗਾ?
ਆਹ ਗੁਰਮੀਤ ਬਾਈ ਦੇ ਘਰੋਂ ਆਇਆ, ਲਾਲ ਬਾਈ ਦੇ।
ਅੱਛਾ ਲਾਲ ਬਾਈ।
ਬਾਈ ਨੇ ਆਪਦੇ ਸਹੁਰੇ ਹੀ ਛੱਡਿਆ ਸੀਗਾ ਫੱਤੇ ਕੇਰੇ।
ਕਿਹੜੇ ਕਬੂਤਰਾਂ ਚੋਂ ਇਹ?
ਇੱਕ ਇੱਕਰ ਮਾਸਟਰ ਕਬੂਤਰਾਂ ਦਾ ਬਾਈ ਨੇ ਦੱਸਣ ਦੀ ਮੈਂ ਤਾਂ ਆਪਦੀ
ਇਹ ਮੋੜਮਾ ਕੀਤਾ ਵਾ ਇਹ?
ਐਤਕੀ ਛੱਡਿਆ ਸੀ ਹਰ ਕੇ ਹੈ ਨਾ।
ਮੋੜਮਾ ਕੀਤਾ ਵਾ?
ਬਾਈ ਨੇ ਤਾਂ ਘਰ ਦੀ ਗੱਲ ਹੈ ਯਾਰ, ਬਾਈ ਨੇ ਕਦੇ ਆਪਣਾ ਹੱਥ ਹੀ ਨਹੀਂ ਫੜਿਆ।
ਉਦੋਂ ਫ੍ਰੀ ਲਿਆਂਦਾ ਬਾਈ ਦਾ ਮੁੱਲ?
ਹਾਂ, ਫਰੀ ਨਹੀਂ, ਫਰੀ ਫਰੀ, ਕਿਉਂਕਿ ਆਪਣੀ ਸੁੱਖੇ ਕਰਕੇ, ਪਤਰਾਲੇ ਵਾਲੇ ਕਰਕੇ ਬਾਈ ਗੁਰਮੀਤ ਨਾਲ ਲਿਹਾਜ਼ ਪਈ ਆ।
ਠੀਕ ਆ।
ਹਾਂ, ਸੁੱਖਾ ਵੀ ਆਪਣਾ ਭਰਾ ਹੀ ਆ, ਸੁੱਖੇ ਨਾਲ ਸੱਤ ਅੱਠ ਸਾਲਾਂ ਦੀ ਆਪਣੀ ਲਿਹਾਜ਼।
ਇਹ ਕਿੱਕਰ ਮਾਸਟਰਾਂ ਚੋਂ ਜਾਣੀ ਕਿ ਮੈਡਾ ਮੈਡ ਲਾਲ ਬਾਈ ਕੇ ਘਰੋਂ ਆਇਆ ਵਾ ਬਾਈ ਬਾਬੇ ਕਿਉਂ?
ਹਾਂ, ਬਾਈ ਨੇ ਬਾਈ ਦੇ ਦੱਸਣ ਦਾ। ਹਾਂ ਹਾਂ
ਠੀਕ ਹੈ। ਇਹਦੀ ਪੂਛ ਦਿਖਾਈ ਬਾਈ।
ਹਾਂ
ਇਹ ਫੱਤੇ ਖੜੇ ਉੱਡੇ ਗੁਰਵੀਰੇ ਦੇ ਪਿੰਡ।
ਹਾਂ, ਗੁਰਵੀਰੇ ਫੰਡੇ। ਇਹ ਜਿੱਦਣ ਮੰਨਾ ਗੱਗ ਵਾਲੇ ਜਿੱਤਦਾ ਵਾ, ਉਦਣ ਇਹ ਕਬੂਤਰ ਥੱਲੇ ਹਰਦਾ ਵਾ ਪੰਜਵਾਂ ਛੇਵਾਂ।
ਹੂੰ ਠੀਕ ਆ। ਬਹੁਤ ਚੰਗਾ ਕਬੂਤਰ।
ਅਮੀਰ ਆਪ ਕਬੂਤਰੀ ਬਾਈ ਨੇ ਦਿੱਤੀ ਆ, ਇਸ ਕਬੂਤਰ ਨੇ ਲੱਗੀ ਹੋਈ ਸੀ।
ਇਹ ਵੀ ਬਾਈ ਗੁਰਮੀਤ ਲਾਲ ਬਾਈ ਤੋਂ ਆਈ ਹੈ।
ਹਾਂ, ਇਹ ਬਾਈ ਦੋ ਬਾਈ ਜਿੱਤੀ ਜਿੱਤੀ ਆ, ਮੀਰਾ ਬਾਈ ਨੇ ਕਹਿ ਕੇ ਦਿੱਤੀ ਆ,
ਅੱਛਾ, ਦੋ ਬਾਈ ਇੱਥੇ ਵੀ ਆਇਆ ਇਹ।
ਦੋ ਬਾਈ ਜਿੱਤੀ ਆ ਬਾਈ। ਇੱਕ ਡਾਕਟਰ ਜਾਤਰੀ ਦੇ ਪਿੰਡ ਉੱਡੀ ਆ ਬਾਈ ਕਹਿੰਦਾ, ਇੱਕ ਖਨੀ ਹੋਰ ਕਿਤੇ ਮੁਕਤਸਰ ਸਾਹਿਬ ਦੀ ਹੈ।
ਠੀਕ ਆ।
ਹੁਣ ਬੱਚੇ ਕੱਢੇ ਕਰੇ ਮੈਲੀਆਂ ਹੀ ਹੋ ਗਈਆਂ।
ਹੂੰ ਬਾਜੀ ਉੱਡੇ ਕਬੂਤਰੋਂ ਵੀ ਮੈਲੇ ਹੋ ਜਾਂਦੇ ਆ ਫੜਨ ਨਾਲ।
ਬਾਈ ਗੁਰਮੀਤ ਨੇ ਯਾਰ ਆਪਣਾ ਹੱਥ ਨਹੀਂ ਫੜਿਆ।
ਪਿਓਰ ਮੀਰਾ ਵਾ ਇਹ।
ਪਿਓਰ ਬਾਈ, ਬਾਈ ਨੇ ਕਹਿਣ ਦਾ ਮਤਲਬ ਇਹਦਾ ਤਾਂ ਉੱਥੇ ਦਾ ਪਿਓਰ ਹੀ ਬੈਠਾ, ਤੈਨੂੰ ਪਤਾ ਹੀ ਆ ਫਿਰ ਹਨਾ।
ਬਹੁਤ ਚੰਗੀ ਹੈ ਕਬੂਤਰ।
ਆਹ ਬਾਈ ਗੁਰਮੀਤ ਦੇ ਘਰੋਂ ਆਈ ਆ, ਐਤਕੀ ਲੈ ਕੇ ਆਇਆ, ਵੱਡੇ ਕਬੂਤਰ ਦੀ ਧੀ ਆ ਹਨਾ ਬਾਈ।
ਹੂੰ ਹੂੰ
ਕਿਹੜੇ ਕਬੂਤਰ ਦੇ ਆ ਬਾਈ ਇਹ?
ਆ ਜਾ ਬਾਈ।
ਇਹ ਤਾਂ ਨਿਆਣੇ ਕਬੂਤਰਾਂ ਦੀ ਹੈ।
ਬਾਬੇ ਧੰਨੇ ਵਾਲੇ ਕਬੂਤਰਾਂ ਦੀ।
ਚਲੋ ਕੋਈ ਨਹੀਂ।
ਇਹ ਬਾਬੇ ਧੰਨੇ ਵਾਲੇ ਕਬੂਤਰਾਂ ਦੀ ਆ।
ਹਾਂ, ਤਾਂ ਨਿਆਣੇ ਕਬੂਤਰ ਪਿਓਰ ਵੱਡੇ, ਹਾਂ, ਪਿਓਰ ਜੁੜੇ ਦੀ ਹੈ।
ਵੱਡੇ ਦੀ ਆ ਬਾਈ ਇਹ।
ਇਹ ਗਜਾਈ ਨਹੀਂ, ਅਲਗੇ ਜੀ ਰੱਖੀ ਹੈ।
ਅੱਛਾ।
ਇਹ ਬਾਈ ਨੇ ਵੀ ਆਪਣਾ ਕਦੇ ਗੱਗੇ ਵੀਰੇ ਹੱਥ ਨਹੀਂ ਫੜਿਆ, ਜਦੋਂ ਵੀ ਜਾਂਦੇ ਆ ਕੁਛ ਨਾ ਕੁਛ ਦੇ ਕੇ ਤੋਰਦਾ ਸੀਗਾ, ਐਂ ਨਹੀਂ ਆਪਾਂ ਨੂੰ ਕਦੇ ਅੱਜ ਤੱਕ ਬਾਈ ਨੇ ਕਿਹਾ ਵਿਚਾਰੇ ਨੇ।
ਬਾਈ ਵਕੀਲ ਨੇ ਪੁੱਛ ਰਹੇ।
ਆ ਬੂਝਾ ਖਾਕੀ ਕਰ ਜੂ ਹੌਲੀ ਹੌਲੀ ਇਹ।
ਆਹ ਦੇਖਾ।
ਠੀਕ ਆ, ਝਾੜੇ ਚਿੱਟੇ ਫੰਗ ਝਾੜ ਗਏ ਐ,
ਹਾਂ,
ਚਿੱਟਾ ਹਾਂ ਖਾਕੀ ਕਰ ਜਾਂਦੇ ਜਿਵੇਂ ਵੱਡੇ ਹੋ ਜਾਣ।
ਸਵਾਰੀ ਜਿਹਾ ਕਰ ਜਾਂਦੇ ਆ।
ਹਾਂ ਵਧੀ ਜਾਊ।
ਇਹ ਬਾਈ ਆਪਣੇ ਕੋਲੇ ਕਿਵੇਂ ਬਣੀ ਸੀ ਇਹ ਬਾਬੇ ਧੰਨੇ ਵਾਲੇ ਕਬੂਤਰ?
ਇਹ ਇਹ ਮੇਰੇ ਮਾਮੇ ਤੋਂ ਆਏ ਸੀ, ਕੌਰਾ ਭਲਵਾਨ ਸੀ ਨਾ ਮੇਰਾ ਮਾਮਾ, ਉਹਦੀ ਧੰਨੇ ਨਾਲ ਵੀ ਸੀ।
ਠੀਕ ਆ।
ਧੰਨਾ ਸਾਡੇ ਮੇਰੇ ਕੋਲ ਹੀ ਹੁੰਦਾ ਹੁੰਦਾ ਸੀ, ਤੇ ਪਰ ਮੈਂ ਕਬੂਤਰ ਨਹੀਂ ਉਹਦੇ ਘਰੋਂ ਲੈ ਕੇ ਆਉਂਦੇ ਸੀਗੇ, ਕਬੂਤਰ ਮੇਰੇ ਮਾਮੇ ਨੂੰ ਦਿੱਤੇ ਸੀ, ਉਹਦੇ ਕੋਲੋਂ ਆ ਗਏ ਸੀ ਸਾਡੇ ਕੋਲ।
ਠੀਕ ਆ। ਠੀਕ ਆ। ਹੂੰ। ਠੀਕ ਆ, ਉੱਥੋਂ ਆਏ ਸੀਗੇ।
ਹਾਂ ਉਦੋਂ ਫਿਰ ਗਾਂਹ ਦੀ ਗਾਂਹ ਵਧਾ ਲਏ।
ਇੱਕ ਜੋੜਾ ਆਇਆ ਸੀ, ਉਹ ਤੋਂ ਹੀ ਨਸਲ ਬਣਾ ਲਈ ਕੰਡੇ ਬੰਨੇ ਸਾਧ ਵਾਲੇ।
ਇੱਕ ਜੋੜਾ, ਇੱਕ ਜੋੜਾ ਸੀ। ਹਾਂ ਇੱਕ ਸਾਧ ਵਾਲਾ। ਹਾਂ ਉਹ ਵੀ ਉਹਦੇ ਕੋਲੋਂ ਹੀ ਆਏ ਸੀ ਭਲਵਾਨ ਤੋਂ, ਹਾਂ ਭੁੰਦੜ ਵਾਲਾ ਕੌਰਾ ਮਾਮਾ ਕਰਕੇ।
ਉਹ ਕਿੱਥੋਂ ਆਏ ਸੀ? ਭਲਵਾਨ ਤੋਂ ਹੀ। ਅੱਛਾ, ਉਹਨਾਂ ਤੋਂ ਹੀ ਜੋੜਿਆਂ ਤੋਂ ਕਬੂਤਰ ਬਣਾ ਲਏ।
ਹਾਂ ਸਾਧ ਵਾਲੇ ਖਤਮ ਹੋ ਗਏ ਸਾਡੇ ਕੋਲੇ, ਧੰਨੇ ਵਾਲੇ ਵੱਧ ਗਏ ਸਾਰੇ।
ਹੂੰ। ਉਹ ਖਤਮ ਕਿਵੇਂ ਹੋ ਗਏ?
ਉਹ ਬਿਮਾਰੀ 'ਚ ਮਰ ਗਏ ਸੀ ਕਬੂਤਰ ਸਾਰੇ।
ਐ ਬਿਮਾਰੀ ਆ ਗਈ ਜਾਣੀ ਕਿ।
ਹਾਂ ਬਿਮਾਰੀ ਆ ਗਈ ਸੀ ਘੁੰਮ ਰਹੇ, ਉਦੋਂ ਪਤਾ ਨਹੀਂ ਹੁੰਦਾ ਸੀ ਏਡਾ।
ਠੀਕ ਆ।
ਤੇ ਇਹ ਕਬੂਤਰਾਂ ਨੂੰ ਪਈ ਨਹੀਂ ਸੀ। ਇਹ ਜਿਹੜਾ ਵੱਡਾ ਜੋੜਾ ਸਾਡੇ ਤੱਕ ਅਜੇ ਵੀ ਬੈਠਾ, ਬਿਮਾਰ ਨਹੀਂ ਹੋਇਆ ਕਿਤੇ, ਪਤਾ ਹੀ ਨਹੀਂ ਵੀ ਬਿਮਾਰ ਹੋਇਆ।
ਇੰਨੇ ਪੁਰਾਣੇ ਬੈਠੇ ਆ। ਕਿੰਨੀ ਉਮਰ ਦਾ ਹੋ ਗਿਆ?
ਉਮਰ ਦਾ ਨਹੀਂ ਪਤਾ ਮੈਨੂੰ ਕੋਈ ਯਾਰ।
ਸੋਈਆਂ ਦਾ
ਭਲਵਾਨ ਕੋਲ ਬੱਚੇ ਕੱਢੇ ਸੀ ਨਾ ਵੱਡੇ ਜੋੜੇ ਨੇ, ਉਹ ਫਿਰ ਚਾਰ ਕਬੂਤਰ ਮੈਨੂੰ ਦਿੱਤੇ ਸੀ ਉਹਨੇ, ਤੇ ਉਹ ਸਾਧ ਵਾਲੇ ਖਤਮ ਹੈ।
ਠੀਕ ਆ। ਠੀਕ ਆ। ਪਿਓਰ ਕਿਵੇਂ ਕਰ ਦਿੰਦੇ ਬਾਈ ਤੁਸੀਂ? ਕਿਵੇਂ ਪਿਓਰ ਕਰ ਲੈਂਦੇ ਫਿਰ?
ਪਿਓਰ ਤਾਂ ਅਸੀਂ ਮੰਨ ਲਿਆ ਵੀ ਜਿਵੇਂ ਹੁਣ ਇਹਨਾਂ ਦੇ ਗਾਂ ਹੈ, ਸਾਨੂੰ ਪਤਾ ਹੈਗਾ ਇਹਨਾਂ ਦੇ ਪੱਠੇ ਆ ਪੱਠੀਆਂ, ਅਸੀਂ ਤਾਂ ਉਵੇਂ ਜਿਕਰੀ ਲੈ ਜਾਂਦੇ ਵੀ ਪਿਓ ਵੀ ਲਾ ਦਿੰਦੇ ਆ, ਭੈਣ ਭਰਾ ਵੀ ਲਾ ਦਿੰਦੇ ਆ।
ਹੂੰ। ਠੀਕ ਆ।
ਜਿਹੜੇ ਡਾਉਣ ਦੀ ਖਾਤਰ ਹੈ ਉਹ ਥੋੜ੍ਹੀ ਜਿਹੀ ਮਿਕਸ ਪਾ ਦਿੰਦੇ ਅਸੀਂ।
ਅੱਛਾ, ਉਹ ਡਾਊਨ ਵਾਲੇ ਅੱਡ ਕਰ ਦਿੰਦੇ ਜਿਹੜੇ, ਜਾਣੀ ਕਿ ਜਿਹੜੇ ਐਂ ਜੋੜਾ ਲਾ ਕੇ ਕਢਾ ਲੈਂਦੇ ਉਹ ਗਾਹਾਂ ਹੋਰ ਕਬੂਤਰਾਂ 'ਚ ਪਾ ਦਿੰਦੇ ਹੋ।
ਡਾਉਣ ਵਾਲੇ ਅੱਡ ਕਢਾਉਣੇ ਜਿਹੜੇ ਉਹ ਹੋਰ ਕਬੂਤਰ।
ਹੋਰ ਕਿਹੜੇ ਕਬੂਤਰਾਂ 'ਚ ਪਾਉਣੇ ਹੋ ਇਹ?
ਹੁਣ ਸਾਡੇ ਕੋਲ ਜਿਵੇਂ ਖੱਟੀਆਂ ਅੱਖ ਵਾਲੇ ਆ, ਰਾਜ ਵਾਲੇ ਕਹਿੰਦੇ ਹੈਗੇ, ਐਤਕੀ ਦੋ ਕਬੂਤਰੀਆਂ ਹੋਰ ਲਿਆ ਕੇ ਪਾਂਗਾ ਡੀਸੀ ਵਾਲੇ ਕਬੂਤਰਾਂ ਚੋਂ, ਜਿਵੇਂ ਮੰਨ ਲਓ ਪੰਡ ਤੋਂ ਬਾਣੇ ਵਾਲੇ ਤੋਂ, ਤੇ ਥੋੜ੍ਹੇ ਜਿਹੇ ਦੂਰੋਂ ਕਰਦੇ ਆ ਹੋਰ ਥੋੜ੍ਹੇ।
ਠੀਕ ਆ। ਠੀਕ ਠੀਕ ਆ। ਐਂ ਕਰ ਲੈਂਦੇ ਹੋ, ਲਾਈਨ ਬਰੀਡ ਕਰ ਦਿੰਦੇ ਹੋ ਕਬੂਤਰ।
ਹਾਂ ਜਿਹੜੇ ਮੰਨ ਲਾ ਵੀ ਉਹ ਪਿਓ ਖੱਟੀਆਂ ਅੱਖ ਵਾਲੇ ਪਿਓ ਅੱਡ ਕਢਾ ਲੈਂਦੇ ਅਸੀਂ, ਤੇ ਜਿਹੜੇ ਲਾਲਚੀ ਨੇ ਇਹਨਾਂ ਦੇ ਅੱਡ ਕਢਾਉਂਦੇ ਜਿਹੜੇ ਅਸਲੀ ਦੇ ਵਾਸਤੇ ਰੱਖਣ ਨੂੰ।
ਠੀਕ ਆ। ਠੀਕ ਆ।
ਹਾਂ ਫਿਰ ਉਹਦਾ ਪਤਾ ਲੱਗ ਜਾਂਦਾ।
ਆ ਬਾਈ ਕਿਹੜਿਆਂ ਚੋਂ?
ਆ ਅੱਗੇ ਬਾਈ ਮਹੰਤ ਕੇ ਘਰੋਂ ਕਬੂਤਰ ਆਇਆ ਹੋਇਆ ਵਾ, ਹਰੀ ਪੂਛ ਵਾਲਾ ਕਬੂਤਰ ਵੱਜਦਾ ਹੀ ਇਹ, ਵਿੱਕੀ ਵਾਲਾ ਵੱਡਾ ਕਬੂਤਰ ਦਾ ਬਾਈ ਦੇ ਘਰੋਂ ਉਹਦਾ ਪੁੱਤ ਵਾ ਇਹ। ਇਹ ਮਹੰਤ ਨੇ ਤਾਮਕੋਟ ਛੱਡਣਾ ਹੀ ਬਾਈ ਜੀਤ ਗਿਆ ਨੇ, ਬਾਜੀ ਚੀਨੇ ਵਾਲੀ ਕੈਂਸਲ ਹੋ ਗਈ ਸੀ ਟਰੈਕਟਰ ਵਾਲੀ।
ਠੀਕ ਆ। ਹਾਂ ਹਾਂ।
ਇਹ ਬਾਈ ਕਬੂਤਰ ਫਿਰ ਮੈਂ ਚੱਕ ਲਿਆ ਸੀਗਾ ਉੱਥੋਂ, ਯਾਨੀ ਕਿ ਬਾਈ ਇਹਦੀ ਲਾਦ ਘਰੇ ਏਡੇ ਡਾਵੇ ਭੈੜੇ ਕਬੂਤਰ ਆ ਇਹ।
ਠੀਕ ਆ। ਬਾਈ ਵਿੱਕੀ ਗਾਮੀਆਂ ਵਾਲੇ ਬਾਈ ਦਾ ਹੈ।
ਹਾਂ, ਵੱਡੇ ਕਬੂਤਰ ਦਾ ਯਾਨੀ ਕਿ ਪੁੱਤ ਵਾ ਸਿੱਧਾ ਉਹਦਾ,
ਠੀਕ ਆ। ਠੀਕ ਆ।
ਯਾਨੀ ਕਿ ਮਹੰਤ ਤੋਂ ਮੈਂ ਧੱਕੇ ਨਹੀਂ ਚੱਕਿਆ।
ਠੀਕ ਆ।
ਹਾਂ, ਮੈਂ ਕਿਹਾ ਵੀ ਇਹ ਮੈਂ ਲੈ ਕੇ ਹੀ ਜਾਣਾ ਵਾ, ਯਾਨੀ ਕਿ ਆਪਣੇ ਕੋਲ ਇਹਦੀ ਲਾਦ ਬਹੁਤ ਉੜਦੀ ਆ।
ਪੁੱਛਦਾ ਹਾਂ ਬਾਈ ਦੀ।
ਇਹ ਤਾਮਕੋਟ ਛੱਡਣਾ ਸੀ ਪਝੱਤਰ ਸੌ ਵਾਲੀ ਐਂਟਰੀ 'ਚ, ਚੀਨੇ ਨੇ ਬਾਜੀ ਕਰਾਉਣੀ ਸੀ। ਹਰੀ ਪੂਛ ਵਾਲਾ ਕਬੂਤਰ ਵੱਜਦਾ ਸੀ ਇਹ ਘਰੇ, ਸਾਰੀ ਡਾਰ ਨੂੰ ਬਿਠਾ ਕੇ ਬਹਿੰਦਾ ਸੀ ਕਬੂਤਰ।
ਠੀਕ ਆ।
ਹਾਂ ਵੀਰੇ, ਆ ਪਿਆ
ਇਹ ਇਹ ਕਬੂਤਰ ਇਹ ਉਹ ਕਬੂਤਰੀ ਨਾਲ ਲੱਗਿਆ ਬਾਈ ਵਾਲੀ ਨਾਲ, ਵਕੀਲ ਵਾਲੀ ਨਾਲ?
ਹਾਂ। ਨਹੀਂ ਨਹੀਂ,
ਹਾਂ,
ਬਾਈ ਵਾਲੇ ਨਾਲ
ਬਾਈ ਵਾਲੇ ਨਾਲ ਤਾਂ ਦੂਜਾ ਲੱਗਿਆ, ਇਹਦਾ ਪੁੱਤ ਲੱਗਿਆ, ਇਹਦਾ ਪੁੱਤ ਵਾ ਵੀਰੇ।
ਕਿਹੜਾ ਲੱਗਿਆ ਬਾਈ ਵਾਲੇ ਨਾਲ? ਆਹ ਦਿਖਾ ਬਾਈ ਵਾਲੇ ਨਾਲ ਕਿਹੜਾ। ਇਹ ਵਿੱਕੀ ਵਾਲੇ ਕਬੂਤਰ ਦਾ ਬਾਈ ਵਾਲੇ ਦਾ ਇਹਦਾ ਪੁੱਤ ਲੱਗਿਆ ਵਾ ਬਾਈ ਵਕੀਲ ਵਾਲੀ ਕਬੂਤਰੀ ਨਾਲ।
ਹਾਂ ਹਾਂ ਹਾਂ, ਵਕੀਲ ਵਾਲੀ ਕਬੂਤਰੀ ਨਾਲ ਆਹ ਲਾਇਆ ਬਾਈ।
ਠੀਕ ਆ,
ਇਹ ਸੋਹੀਆਂ ਛੱਡਣਾ ਸੀ ਅਸੀਂ, ਕੈਂਸਲ ਕਰਤਾ, ਛੱਡਿਆ ਨਹੀਂ, ਘਰੇ ਬਾਹਲਾ ਡਾਵਾ ਸੀ। ਇਹ ਬਿੰਦਰ ਪੂਲੇ ਵਾਲੀ ਤੇ ਵਿੱਕੀ ਵਾਲੀ ਦੀ ਮੈਸ ਵਾ ਹੁਣ ਇਹ ਇਹ ਚ।
ਠੀਕ ਆ, ਠੀਕ ਆ। ਦੋ ਕਬੂਤਰਾਂ ਦਾ ਬਲੱਡ ਆ।
ਹਾਂ, ਚੱਠੇ ਬਾਈ ਕੋਲ ਆਪਣੇ ਕੋਲ ਕਬੂਤਰੀ ਆਈ ਸੀ ਲਾਲ ਚੀਨੀ, ਇਹ ਲਾਤਾ ਬਾਈ ਵਕੀਲ ਵਾਲੀ ਕਬੂਤਰੀ ਨਾਲ।
ਠੀਕ ਆ, ਇਹ ਲਾਤਾ ਬਾਈ ਵਕੀਲ ਵਾਲੀ ਨਾਲ। ਕਿਵੇਂ ਬਾਈ ਬੈਠੂ ਸੈੱਟ ਜੋੜਾ?
ਨਹੀਂ ਉੱਡਣ ਗਿਆ, ਬਹੁਤ ਚੰਗਾ ਉੱਡਣਗੇ।
ਠੀਕ ਆ,
ਉੜਦੇ ਆ ਨਾ ਬਿੰਦਰ ਜਾਣਾ ਵੀ ਸਾਡੇ ਉੱਡੇ ਕਬੂਤਰ।
ਇਹ ਸੋਹੀਆਂ ਛੱਡਣਾ ਸੀ ਆਪਾਂ
ਠੀਕ
ਹੂੰ।
ਮੋਟਰਸਾਈਕਲ ਵਾਲੀ ਬਾਈ ਤੇ, ਇਹ ਫਿਰ ਰੋਕ ਲਿਆ ਬਾਈ ਅਸੀਂ ਕਬੂਤਰ, ਘਰੇ ਬੜਾ ਉੱਡਦਾ ਸੀ। ਉਹਦਾ ਪੁੱਤ ਆ ਇਹ ਹਰੀ ਪੂਛ ਵਾਲੇ ਦਾ, ਵਿੱਕੀ ਵਾਲੇ ਕਬੂਤਰ ਮਹੱਤੇ ਵਾਲੇ ਦਾ।
ਠੀਕ ਆ, ਛੱਡ ਦੇ। ਉਹ ਕਬੂਤਰ ਨਾਲ ਮਹੰਤ ਕਰਨਾ ਕਿਹੜੀ ਕਬੂਤਰ ਲੱਗੀ ਪਈ ਬਾਈ ਜਾਨ?
ਉਹ ਬਾਈ ਗੁਰਮੀਤ ਵਾਲੀ ਲੱਗੀ ਹੋਈ।
ਹਾਂ, ਆਹ ਸ਼ਾਹ ਕੀ ਲੱਗਿਆ ਬਾਈ ਗੁਰਮੀਤ ਵਾਲੀ।
ਮੀਰਾ ਵਿੱਚ ਜਿਹੜੀ।
ਹਾਂ ਮੀਰਾ, ਹਾਂ ਉਹ ਲਾਈ ਆ ਵੀਰੇ। ਆਹ ਬਾਈ ਰੀਤ ਦੇ ਘਰੋਂ ਕਬੂਤਰ ਆਇਆ ਜੀ।
ਠੀਕ ਆ,
ਹਾਂ
ਸਾਰੇ ਉੱਡੇ ਹੋਏ ਲਈ ਫਿਰਦੇ ਮਾਂ ਦੇ ਪੁੱਤ। ਮੈਂ ਉੱਡੇ ਹੋਏ ਕਬੂਤਰ ਹੀ ਚੱਕ ਕੇ ਲੈ ਕੇ ਆਏ ਸਭ ਦੇ।
ਹਾਂ ਬਾਈ, ਇਹ ਰਾਜਨ ਵਾਲੇ ਪਿਓਰ ਕਬੂਤਰ ਬਾਈ ਰੀਤ ਜੈਤੋਂ ਦੇ ਘਰੋਂ ਆਇਆ।
ਠੀਕ ਆ,
ਬਾਈ ਨੇ ਕਬੂਤਰ ਦਵਾਏ ਸੀ, ਮੈਂ ਕਹਿੰਦਾ ਬਾਈ ਰੀਤ ਉਹਨਾਂ ਨੂੰ ਹਨਾ।
ਫਰੀਦ ਨੂੰ ਹਾਂ।
ਹਾਂ, ਬਾਈ ਨੇ ਹੀ ਦਵਾਏ ਸੀਗੇ ਉਦੋਂ ਕਬੂਤਰ ਪੰਡਤਾਂ ਦੇ ਘਰੋਂ ਹਨਾ ਬਾਈ।
ਹੂੰ।
ਬਾਈ ਰੀਤ ਦੀ ਚੱਠੇ ਨਾਲ ਵੀ ਲਿਆ ਜਾ ਬਾਈ, ਚੇਲਾ ਬਾਈ ਚੱਠੇ ਦਾ ਬਾਈ ਰੀਤ ਜੈਤੋ ਵਾਲਾ।
ਚੇਲਾ ਹੀ ਹੈ।
ਠੀਕ ਆ,
ਹਾਂ,
ਬਹੁਤ ਚੰਗਾ ਕਬੂਤਰ। ਪੂਛ ਦਿਖਾਈ ਇਹਦੀ ਬਾਈ।
ਹੈ।
ਇਹਦੇ ਨਾਲ ਕਿਹੜੀ ਕਬੂਤਰੀ ਲਾਈ ਵੀ ਹੈ?
ਇਹਦੇ ਨਾਲ ਬਾਈ ਕਬੂਤਰੀ ਮਹੰਤ ਕੇ ਘਰੋਂ ਆਈ ਹੈ ਲਾਲ ਚੀਨੀ ਆ, ਇਹ ਐਤਕੀ ਸੱਤ ਆ ਬੈਠੀ ਆ
ਕਿਹੜੀ ਦਿਖਾਈ? ਹੈਲੋ,
ਆਂਡਰ ਤੋੜ ਉਹ।
ਆਏ
ਚੱਲੀ ਨਹੀਂ ਆਹ, ਚਲਾਈ ਚੱਕੀ ਦੁਬਾਰੇ ਕਬੂਤਰੀ। ਆਹ ਕਬੂਤਰੀ ਬਾਈ ਮਹੰਤ ਸਿੱਧਵਾਂ ਦੇ ਘਰੋਂ ਆਈ। ਪੂਛ ਦਿਖਾ ਦੇ ਪਹਿਲਾਂ। ਤੇ ਉਹ ਕਬੂਤਰਾਂ ਲੱਗੀ ਪਿਆ ਨਾ।
ਹਾਂ ਵੀਰੇ।
ਇਹਦੀਆਂ ਕੰਨੀਆਂ ਦੇਖੋ ਬਾਈ ਕਿੰਨੀਆਂ ਤਿੱਖੀਆਂ। ਆਪਾਂ ਕਹਿ ਦਿੰਦੇ ਆ ਚੌੜੇ ਹੁੰਦੇ ਆ, ਫਰ ਆ ਜਾਂਦੇ ਆ। ਕਈ ਕਬੂਤਰਾਂ ਦੇ ਬਾਈ ਬਰੀਡ ਦੇ ਵਿੱਚ ਹੀ ਹੁੰਦਾ। ਕਈ ਕਬੂਤਰ ਚੱਲ ਘਾਟ ਨਾਲ ਤਿੱਖੇ ਹੋ ਜਾਂਦੇ ਫਰ। ਤੇ ਇਹ ਕਿਵੇਂ ਜਿੱਤੀ ਵੇ ਭੱਜ ਗਈ ਸੀ?
ਨਹੀਂ, ਇਹ ਬਾਈ ਘਰੇ ਪੱਠੀ ਐਤਕੀ ਉੱਡਦੀ ਸੀਗੀ, ਰੋਕ ਲਈ ਆਈ ਉਹਨੇ।
ਹੂੰ, ਅੱਛਾ, ਰੋਕ ਲਈ।
ਹਾਂ
ਬਹੁਤ ਸੋਹਣੀ ਯਾਰ ਕਿ ਸਾਰੇ ਉੱਡਦੇ ਕਬੂਤਰ ਲੈ ਕੇ ਆਏ ਜਾਂਟੇ।
ਹਾਂ, ਆਹ ਕਬੂਤਰ ਵੀ ਵੀਰੇ ਆਪਾਂ ਅੱਗੇ ਮੁੱਲ ਲਏ ਸੀਗੇ।
ਆਹ ਕਬੂਤਰੀ ਲੱਗੀ ਵੇ ਇਹਦੇ ਨਾਲ।
ਹਾਂ, ਆਹ ਕਬੂਤਰ ਵੀ ਆਪਾਂ ਮੁੱਲ ਲਏ।
ਇਹ ਇਹ ਕੀ ਤੋਂ ਲੈ ਕੇ ਆਂਦਾ
ਇਹ ਹੁਣ ਚੱਲ ਆਪਾਂ ਬੰਦੇ ਦਾ ਜ਼ਿਕਰ ਨਾ ਕਰਦੇ, ਆਪਾਂ ਮੁੱਲ ਲਏ ਸੀ ਬਾਈ ਕੇ ਏਰੀਏ 'ਚ ਲਏ ਸੀਗੇ।
ਫੇਰ ਵੀ? ਠੀਕ ਆ, ਕਿੰਨੇ ਦਾ ਲਿਆਂਦਾ ਜੀ ਜੋੜਾ?
ਹਾਂ, ਇਹ ਬਾਈ ਆਪਾਂ ਉਦੋਂ ਪਿਛਲੇ ਸਾਲ ਸਵਾ ਲੱਖ ਦੇ ਜੋੜੇ ਲਏ ਹਨਾ, ਸਵਾ ਲੱਖ ਦਾ kabootar ਤਾਂ ਪਿਛਲੇ ਸਾਲ ਆਪਾਂ ਚਾਰ ਲੱਖ ਦੇ ਲਏ ਆ ਬਾਈ।
ਕਿੰਨੇ? ਹੂੰ ਨਾ ਇਹ ਕਿੰਨੇ ਦੇ ਕਿੰਨੇ ਜੋੜੇ ਲਈ ਸਵਾ ਲੱਖ ਦੇ?
ਇਹ ਆਪਾਂ ਦੋ ਜੋੜੇ ਲਏ ਸੀਗੇ ਸਵਾ ਦੋ ਲੱਖ ਦੇ ਨਾ, ਸਵਾ ਦੋ ਲੱਖ ਦੇ ਬਾਈ ਦੋ ਜੋੜੇ ਸੀ, ਕੱਲੇ ਕੱਲੇ ਰਹਿ ਕੇ ਵਿੱਥ ਪਾਈ ਹੋਈ ਕਬੂਤਰਾਂ ਲਏ ਹੋਏ ਆ।
ਸਾਹਮਣੇ ਉੱਡੇ ਪਿਆ।
ਸਾਹਮਣੇ ਉੱਡੇ, ਜਿੱਦਣ ਉੱਡੇ ਬਾਈ ਆਪਾਂ ਉਦਣ ਹੀ ਕਬੂਤਰ ਲੈ ਲਏ ਸੀ।
ਠੀਕ ਆ।
ਸਾਡੇ ਕੋਲ ਇਹਦੀ ਲਾਲ ਵੀ ਕਬੂਤਰੇ ਬਹੁਤ ਉੱਡੀ ਆ, ਯਾਨੀ ਕਿ ਹੁਣ ਟਿਕਾਣੇ ਤੇ ਥੋੜੀ ਆਜੂ ਕਿਤੇ ਗੱਲ।
ਚਲ ਐਂ ਤਾਂ ਗਲਤੀਆਂ ਮਾੜੀਆਂ ਮੋਟੀਆਂ ਹੋਈ ਜਾਂਦੀਆਂ, ਉੱਡੇ ਤਾਂ ਹੈ ਨਾ।
ਹਾਂ, ਅਸੀਂ ਲਿਆ ਕੇ ਨਾ ਜੋੜੇ ਉੱਡੇ ਬਾਈ, ਸਾਨੂੰ ਜਾਣੀ ਕਿ ਲਾਂਭਾ ਦੇਣ ਵਾਲਾ ਕੰਮ ਹੈ ਹੀ ਨਹੀਂ ਆਪਣਾ।
ਕਈ ਵਾਰੀ ਐਂ ਕਬੂਤਰ ਉੱਡਦੇ ਵੀ ਨਹੀਂ ਬਈ, ਤੇ ਇੰਨਾ ਮਰਜ਼ੀ ਹੁਣ ਜਿਵੇਂ ਵਿੱਚ ਬੰਦਿਆਂ ਕੋਲ ਜਾ ਕੇ ਦੇ ਦਿਆਂ, ਕਹਿੰਦੇ ਬਾਹਲਾ ਚੰਗਾ ਜੋੜਾ ਲਾਇਆ ਸੀ, ਗੇੜਾ ਨਹੀਂ ਲਿਆਉਂਦੇ। ਕਈ ਵਾਰੀ ਐਂ ਵੀ ਹੋ ਜਾਂਦਾ ਕਬੂਤਰ।
ਹਾਂ,
ਆਹ ਕਬੂਤਰੀ ਲਾਈ ਵੀ ਇਹਦੇ ਨਾਲ, ਇਹ ਲਾਈ ਵੀ ਇਹਦੇ ਨਾਲ
ਆ ਵੀ ਬਾਈ ਬਾਈ ਮਹੰਤ ਕੇ ਘਰੋਂ ਹੀ ਆਈ ਆ ਵੀ ਬਾਈ ਜੀ ਦੀ। ਹਾਂ, ਇਹ ਆਹ ਕਬੂਤਰੀਆਂ ਲਾਈਆਂ
ਨਹੀਂ, ਉਹਦੇ ਨਾਲ ਫਿਰ ਕਬੂਤਰੀ ਲਾ ਕੇ ਨਹੀਂ ਦਿੱਤੀ, ਲਾਈ ਨਹੀਂ।
ਲਾਈ ਹੋਈ ਸੀ ਬਾਈ, ਉਹ ਪਾੜੇ ਪਾੜੇ ਆ ਜੋੜੇ, ਅਸੀਂ ਉਵੇਂ ਲਾਤੇ ਸੀ ਤੇ ਫਿਰ ਖੜੇ ਨਹੀਂ ਬਾਈ, ਘਰ ਦੇ ਵਾਲੇ ਡਾਵੇ ਹੋ ਗਏ।
ਠੀਕ ਆ, ਇਹ ਕਬੂਤਰੀ ਲਾਈ ਵੀ ਆ
ਹਾਂ, ਆਹ ਕਬੂਤਰਾ ਖੱਟੀਆਂ ਵਾਲਾ ਹੈਪੀ ਹੈ ਨਾ ਜਿਹੜਾ?
ਹਾਂ
ਨਹੀਂ ਨਹੀਂ ਠੀਕ ਹੈ। ਉਹ ਜਿਹੜਾ ਮੁੱਲ ਖੱਟੀਆਂ ਵਾਲਾ ਮੁੱਲ ਉਹ ਕਿੱਥੇ ਆ?
ਆਈ ਮੱਲਾ
ਇਹ।
ਹੈ ਇਹ ਵੀ ਉਹੀ ਆ, ਇਹਦੇ ਨਾਲ ਹੀ ਵੀਰੇ ਆਹ ਕਬੂਤਰ ਲਿਆ ਸੀ, ਇੱਕੋ ਬੰਦੇ ਦੇ ਦੋਨੇ ਕਬੂਤਰ ਉੱਡੇ ਸੀ।
ਠੀਕ ਆ, ਇਹ ਵੀ ਬਾਜੀ ਉੱਡਿਆ ਵਾ, ਇਹ ਵੀ ਜਿੱਤਿਆ ਵਾ ਜਾਣੀ ਕਿ।
ਹਾਂ ਹਾਂ ਬਾ ਹਾਂ, ਇਹਨੇ ਵੀ ਵਿੱਥ ਮਾਰੀ ਆ।
ਠੀਕ ਆ, ਲਾਲ ਸਿਰਾ ਕਬੂਤਰ ਆ ਨਾ।
ਹਾਂ,
ਕਿਹੜੇ ਕਬੂਤਰਾਂ ਚੋਂ ਦਿੱਤੇ ਉਹ ਕਬੂਤਰ?
ਇਹ ਰਾਜਨ ਵਾਲੇ ਕਬੂਤਰਾਂ ਦਾ, ਉਹ ਕਬੂਤਰ ਵਿੱਚ ਮੈਸ ਵਾ ਹੈ, ਉਹ ਵੀ ਕਬੂਤਰ ਰਾਜਨ ਵਾਲੇ ਚ ਹੀ ਜਾਣੀ ਕਿ।
ਅੱਛਾ, ਉਹਨਾਂ 'ਚ ਹੋਰ ਕਬੂਤਰ ਨੇ ਜਾਣੀ ਕਿ ਵਿੱਚ।
ਹਾਂ, ਆਹ ਕਬੂਤਰ ਰਾਜਨ ਵਾਲਿਆਂ ਦੇ ਵਾ।
ਠੀਕ ਆ, ਪੂਛ ਦਿਖਾਈ ਇਹਦੀ ਬਾਈ। ਓਹੋ, ਚੱਲ ਕੋਈ ਨਾ, ਚੱਲ।
ਚੱਲ ਕੋਈ ਨੀ। ਆਹ ਕਬੂਤਰ ਬਾਈ ਆਪਣਾ ਖੁੱਡੇ ਦਾ ਮੇਨ ਆ ਮੁੱਢ,
ਇਹ ਕਿੱਥੋਂ ਲਿਆਂਦਾ ਸੀ?
ਇਹ ਬਾਈ ਅਸੀਂ ਚੱਕਿਆ ਸੀ।
ਬਾਜੀ ਚੋਂ।
ਹਾਂ, ਸੱਚ ਦੱਸਾਂਗੇ, ਕੋਈ ਝੂਠ ਨਹੀਂ
ਕੀ
ਠੀਕ ਹੈ ਫਿਰ।
ਹਨਾ। ਇਹ ਕੁੱਕੂ ਦਾ ਗਿੱਦੜ ਪਿੰਡੀ ਵਾਲੇ ਦਾ ਵਾ।
ਕਿਹਦਾ ਹੈਗਾ? ਠੀਕ, ਉਹਦਾ ਚੱਕਿਆ ਸੀ।
ਹਾਂ, ਕੁੱਕੂ ਬਾਈ ਨੂੰ ਵੀ ਪਤਾ ਵਾ, ਕੱਲਾ ਰਹਿ ਗਿਆ ਸੀ ਬਾਈ ਇਹ ਪਿੰਡ ਦਾ ਏ।
ਕਿਹੜੇ ਕਬੂਤਰਾਂ 'ਚ?
ਇਹ ਬਾਈ ਵਿੱਕੀ ਬਾਈ ਦਾ ਕਬੂਤਰ ਸੁੱਟਿਆ ਸੀਗਾ, ਲੀੜਾ ਸੁੱਟਿਆ ਸੀਗਾ ਮੈਨੂੰ ਲੱਗਦਾ ਸ਼ਾਹ ਖਾ।
ਹੂੰ ਹੂੰ
ਉਹ ਕੁੱਕੂ ਬਾਈ ਹੈਗਾ ਬਾਈ ਗੁਲਜ਼ਾਰ ਦਾ ਚੇਲਾ।
ਹੂੰ
ਕੁੱਕੂ ਬਾਈ ਨੂੰ ਮੈਂ ਪੁੱਛਣ ਦੇ ਮੁਤਾਬਕ ਮੈਂ ਦੱਸਿਆ ਜਦੋਂ ਉਹਨੂੰ, ਉਹ ਕਹਿੰਦਾ ਵੀ ਬਾਈ ਵਿੱਕੀ ਦਾ ਜਿਹੜਾ ਸ਼ਾਹ ਖਾ ਸੀਗਾ ਬਾਈ ਗੁਲਜ਼ਾਰ ਦੇ ਘਰੇ ਚੱਲਿਆ ਗਿਆ ਸੀ ਉਹ ਸ਼ਾਹ ਖਾ।
ਹੂੰ ਹੂੰ
ਉਹ ਕਬੂਤਰ ਦਾ ਬਾਈ ਇਹ ਪੁੱਤ ਸੀ ਕੁੱਕੂ ਬਾਈ ਦੇ, ਜਾਣੀ ਕਿ ਆਪਦੇ ਹੱਥੀਂ ਛੱਡਿਆ, ਕੱਲਾ ਰਿਹਾ ਬਾਈ, ਸਾਰਿਆਂ ਨੂੰ ਪਤਾ ਵਾ, ਕੱਲਾ ਰਹਿ ਗਿਆ ਸੀ ਇਹ ਕਬੂਤਰ। ਇਹਦੇ ਨਾਲ ਭਾਈ ਸਾਹਿਬ ਰਾਜੂ ਦਾ ਕਬੂਤਰ ਉੱਡਿਆ ਸੀਗਾ ਜਗਰਾਉਂ ਵਾਲਿਆਂ ਦਾ।
ਤੁਸੀਂ ਕਿਵੇਂ ਚੱਕ ਲਿਆ?
ਸਾਡੇ ਬਾਈ ਇਹ ਜਿੱਤ ਕੇ ਮੂਹਰੇ ਆ ਕੇ ਡਿੱਗ ਪਿਆ ਸੀ, ਬਾਜੀ ਛੱਡੀ ਸੀ ਆਪ ਤੇ ਜਿੱਤ ਕੇ ਸਾਡੇ ਮੂਹਰੇ ਆ ਕੇ ਡਿੱਗ ਪਿਆ ਸੀ।
ਅੱਛਾ, ਪੂਛ ਦਿਖਾਈ ਦੀ ਪੂਛ। ਅੱਛਾ,
ਹਾਂ, ਅਸੀਂ ਚੱਕ ਲਿਆ ਸੀ, ਸਾਨੂੰ ਨਹੀਂ ਸੀ ਪਤਾ ਵੀ ਕਿਹਦਾ ਇਹ, ਸਾਨੂੰ ਬਾਅਦ ਚ ਪਤਾ ਲੱਗਿਆ, ਫਿਰ ਮੈਂ ਕੁੱਕੂ ਬਾਈ ਨੂੰ ਦੱਸਿਆ ਵੀ।
ਗੁਲਜ਼ਾਰ ਨੇ ਤਾਂ ਦੱਸਿਆ ਨਹੀਂ ਮਿੱਕੀ ਵਾਲਾ ਕਬੂਤਰ ਆ ਮੇਰੇ ਕੋਲੇ।
ਨਹੀਂ, ਗੁਲਜ਼ਾਰ ਬਾਈ ਨੂੰ ਨਹੀਂ ਪਤਾ ਸੀਗਾ।
ਮੈਂ ਗੁਲਜ਼ਾਰ ਨੇ ਦੱਸਿਆ ਨਹੀਂ ਮੈਂ ਮਿੱਕੀ ਵਾਲਾ ਕਬੂਤਰ ਆ ਗਿਆ ਸੀ ਆਪਣੇ ਕੋਲੇ।
ਉਹ ਨਹੀਂ, ਕੁੱਕੂ ਬਾਈ ਉਹਨਾਂ ਕੋਲੇ ਆਇਆ ਸੀ, ਸ਼ਾਹ ਖਾ ਕਬੂਤਰ ਸੀ ਉਹ, ਕੁੱਕੂ ਬਾਈ ਦੀ ਦੱਸਣ ਦੀ ਗੱਲ।
ਅੱਛਾ, ਉਹਦੇ ਕੋਲੇ ਬਾਕੀ ਗੁਲਜ਼ਾਰ ਕੋਲੇ ਨਹੀਂ ਜਾਣੀ ਕਿ ਸੀਗਾ।
ਹਾਂ, ਗੁਲਜ਼ਾਰ ਬਾਈ ਕੋਲੇ ਖਣੀ ਮੈਨੂੰ ਲੱਗਦਾ ਬਾਅਦ ਚੋਂ ਗਿਆ ਸ਼ਾਹ ਖਾ, ਪਤਾ ਰੱਬ ਜਾਣਦਾ ਵੀ ਕੁੱਕੂ ਬਾਈ ਕਹਿੰਦਾ ਕਹਿੰਦਾ ਵੀ ਬਾਈ ਗੁਲਜ਼ਾਰ ਕੋਲੇ ਚਲੇ ਗਏ।
ਹੂੰ ਠੀਕ ਆ।
ਜਾਣੀ ਕਿ ਇਹ ਕਬੂਤਰ ਦੀ ਬਾਈ ਜਿੱਥੇ ਲਾਤ ਛੱਡੀ ਅਸੀਂ।